ਹਾਲੇਲੂਇਆ। ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ ਲਿਖਿਆ ਹੋਇਆ ਆ ਕਿ ਪਰਮੇਸ਼ਰ ਨੇ ਰਾਤ ਨੂੰ ਬਣਾਇਆ, ਪਰਮੇਸ਼ਵਰ ਨੇ ਦਿਨ ਨੂੰ ਬਣਾਇਆ। ਹਾਲੇਲੂਇਆ। ਹੁਣ ਅਸੀਂ ਇਹ ਦੇਖਾਂਗੇ ਕਿ ਜੋ ਪਰਮੇਸ਼ਵਰ ਆ, ਜੋ ਪਰਮਾਤਮਾ ਆ, ਜਿਸ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਆ, ਸਾਰੀ ਦੁਨੀਆ ਨੂੰ ਬਣਾਇਆ, ਉਸ ਨੇ ਦਿਨ ਤੇ ਰਾਤ ਨੂੰ ਕਿਉਂ ਬਣਾਇਆ? ਹਾਲੇਲੂਇਆ। ਅਸੀਂ ਸਾਰੇ ਜਾਣਦੇ ਹਾਂ ਕਿ ਕਦੇ ਇੱਦਾਂ ਹੋਇਆ ਕਿ ਰਾਤ ਪੈ ਗਈ ਆ, ਉਹ ਤੋਂ ਬਾਅਦ ਦਿਨ ਚੜ੍ਹਨਾ ਨਹੀਂ, ਜਾਂ ਦਿਨ ਚੜ੍ਹਿਆ ਹੋਇਆ ਆ, ਰਾਤ ਪੈਣੀ ਨਹੀਂ? ਹਾਲੇਲੂਇਆ। ਜਾਂ ਕਦੇ ਇੱਦਾਂ ਹੋਇਆ ਕਿ ਬਹੁਤ ਟਾਈਮ ਹੋ ਗਿਆ ਜੀ, ਅੱਜ ਦਿਨ ਨਹੀਂ ਚੜ੍ਹਦਾ, ਅੱਜ ਲੇਟ ਹੋ ਗਿਆ ਦਿਨ ਚੜ੍ਹਨਾ, ਜਾਂ ਅੱਜ ਰਾਤ ਪੈਣਾ ਹੈ ਨਾ ਲੇਟ ਹੋ ਗਿਆ, ਉਹਨੂੰ ਯਾਦ ਭੁੱਲ ਗਿਆ? ਹਾਲੇਲੂਇਆ। ਨਹੀਂ, ਇੱਦਾਂ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਇਹਨਾਂ ਬਾਈਬਲ ਦੇ ਵਿੱਚ ਲਿਖਿਆ ਹੋਇਆ ਆ, ਦਿਨ ਤੇ ਰਾਤ ਨੂੰ ਬਣਾਉਣ ਵਾਲਾ ਪਰਮੇਸ਼ਰ ਆ। ਹਾਲੇਲੂਇਆ। ਤੇ ਜਦੋਂ ਪਰਮੇਸ਼ਰ ਨੇ ਉਹਨੂੰ ਬਣਾਇਆ ਸੀ, ਪਰਮੇਸ਼ਰ ਨੇ ਉਹਨੂੰ ਨਾਲੇ ਹੀ ਕਮਾਂਡ ਦਿੱਤੀ ਸੀਗੀ। ਹਾਲੇਲੂਇਆ। ਉਹ ਜਾਣਦਾ ਹੈ ਆਪਣੇ ਸਮੇਂ ਨੂੰ ਕਿ ਕਦੋਂ ਦਿਨ ਨੇ ਆਉਣਾ, ਕਦੋਂ ਰਾਤ ਨੇ ਆਉਣਾ। ਹਾਲੇਲੂਇਆ। ਇਸੇ ਪ੍ਰਕਾਰ ਸਾਡੀ ਜ਼ਿੰਦਗੀ ਆ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਆ। ਹਾਲੇਲੂਇਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ ਹਾਂ, ਅਸੀਂ ਯੀਸ਼ੂ ਮਸੀਹ ਦੇ ਨਾ ਬਚਨਾਂ ਉੱਪਰ ਚੱਲਣ ਵਾਲੇ ਹਾਂ, ਤਾਂ ਸਾਡੀ ਜ਼ਿੰਦਗੀ 'ਚ ਦੁੱਖ ਨਹੀਂ ਆਉਣੇ। ਹਾਲੇਲੂਇਆ। ਬਚਨ ਕਹਿੰਦਾ ਧਰਮੀ ਜਨ ਤੇ ਬਹੁਤ ਸਾਰੀਆਂ ਮੁਸੀਬਤਾਂ ਪੈਂਦੀਆਂ ਹਨ। ਹਾਲੇਲੂਇਆ। ਇਹਦਾ ਮਤਲਬ ਦੁੱਖ ਆਉਣਗੇ, ਹਾਲਾਤ ਆਉਣਗੇ, ਮੁਸੀਬਤਾਂ ਆਉਣਗੀਆਂ। ਹਾਲੇਲੂਇਆ। ਜਦੋਂ ਸਾਡੀ ਜ਼ਿੰਦਗੀ 'ਚ ਦੁੱਖ ਆਉਂਦੇ ਆ, ਮੁਸੀਬਤਾਂ ਆਉਂਦੀਆਂ, ਹਾਲਾਤ ਆਉਂਦੇ ਆ, ਤਾਂ ਸਾਨੂੰ ਲੱਗਦਾ ਆ ਸਾਨੂੰ ਰਾਤ ਹੁੰਦੀ ਸਾਡੀ ਜ਼ਿੰਦਗੀ 'ਚ। ਹਾਲੇਲੂਇਆ। ਸਭ ਕੁਛ ਸ਼ਾਂਤ ਹੋ ਜਾਂਦਾ। ਹਾਲੇਲੂਇਆ। ਰਾਤ ਵੇਲੇ ਤੁਸੀਂ ਦੇਖਿਆ ਹੋਣਾ ਨਾ, ਜਦੋਂ ਰਾਤ ਹੋਈ ਹੁੰਦੀ ਆ, ਕੋਈ ਨਹੀਂ ਹੁੰਦਾ, ਨਾ ਕੋਈ ਆਵਾਜ਼ ਹੁੰਦੀ ਆ, ਬਿਲਕੁਲ ਸ਼ਾਂਤ ਹੋਇਆ ਹੁੰਦਾ ਆ। ਸਾਡੀ ਜ਼ਿੰਦਗੀ 'ਚ ਇੱਦਾਂ ਲੱਗਦਾ ਕਿ ਹੁਣ ਕੁਛ ਹੋ ਨਹੀਂ ਰਿਹਾ, ਦੁੱਖਾਂ ਦੇ ਵੇਲੇ ਰਾਤ ਲੱਗਦੀ ਆ। ਹਾਲੇਲੂਇਆ। ਪਰ ਪਰਮੇਸ਼ਰ ਕਹਿੰਦਾ ਜਿੱਦਾਂ ਰਾਤ ਤੋਂ ਬਾਅਦ ਦਿਨ ਚੜ੍ਹਦਾ, ਹਾਲੇਲੂਇਆ, ਜਿੱਦਾਂ ਹੁਣ ਅਸੀਂ ਰਾਤ ਕੱਟ ਕੇ ਹੁਣ ਦਿਨ ਵਿੱਚ ਬੈਠੇ ਹਾਂ, ਹਾਲੇਲੂਇਆ, ਇੱਦਾਂ ਹੀ ਪਰਮੇਸ਼ਰ ਕਹਿੰਦਾ ਮੈਂ ਤੇਰੀ ਜ਼ਿੰਦਗੀ 'ਚ ਜੋ ਹਾਲਾਤ ਚੱਲਦੇ ਆ, ਮੈਂ ਸਭ ਕੁਛ ਜਾਣਦਾ ਆ। ਤੇ ਪਰਮੇਸ਼ਰ ਕਹਿੰਦਾ ਇਹਨਾਂ ਦੁੱਖਾਂ ਤੋਂ ਬਾਅਦ, ਇਹਨਾਂ ਮੁਸੀਬਤਾਂ ਤੋਂ ਬਾਅਦ, ਇਹਨਾਂ ਹਾਲਾਤਾਂ ਤੋਂ ਬਾਅਦ ਤੇਰੀ ਜ਼ਿੰਦਗੀ 'ਚ ਦਿਨ ਚੜ੍ਹੇਗਾ। ਹਾਲੇਲੂਇਆ। ਪੱਕਾ ਚੜ੍ਹੇਗਾ, 100% ਦਿਨ ਚੜ੍ਹੇਗਾ ਹੀ ਚੜ੍ਹੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨੇ ਕਿਹਾ ਆ, ਹਾਲੇਲੂਇਆ, ਜਿੱਦਾਂ ਸੰਸਾਰ ਦੇ ਵਿੱਚ ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ ਹੁੰਦੀ ਹੈ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖਾਂ ਤੋਂ ਬਾਅਦ ਸੁੱਖ ਆਉਂਦੇ ਹੀ ਆਉਂਦੇ ਆ। ਤੇ ਉਹ ਦੁੱਖ ਕਿੱਦਾਂ ਦੇ ਹੁੰਦੇ ਆ? ਹਾਲੇਲੂਇਆ। ਜਿਹੜੇ ਆ ਦੁੱਖ ਆ, ਇਹ ਸਾਨੂੰ ਮਾਰਨ ਦੇ ਲਈ ਨਹੀਂ ਹੈਗੇ, ਇਹ ਸਾਡੀ ਜ਼ਿੰਦਗੀ ਵਿੱਚ ਸਾਨੂੰ ਇਨਕਰੀਜ਼ ਕਰਨ ਦੇ ਲਈ ਆ, ਅੱਗੇ ਲੈ ਕੇ ਜਾਣ ਦੇ ਲਈ ਆ, ਵਿਸ਼ਵਾਸ ਨੂੰ ਮਜ਼ਬੂਤ ਕਰਨ ਦੇ ਲਈ ਆ। ਹਾਲੇਲੂਇਆ। ਤੁਸੀਂ ਇੱਕ ਗੱਲ ਸੋਚੀ, ਮੈਂ ਆਪਣੀ ਜ਼ਿੰਦਗੀ ਦਾ ਵੀ ਦੱਸ ਰਹੀ ਹਾਂ ਐਕਸਪੀਰੀਅੰਸ ਕਿ ਜਦੋਂ ਅਸੀਂ ਦੁੱਖਾਂ ਦੇ ਵਿੱਚ ਹੁੰਦੇ, ਸਾਨੂੰ ਲੱਗਦਾ ਸਾਡੇ ਨਾਲ ਕੋਈ ਨਹੀਂ ਖੜ੍ਹਾ। ਅਸੀਂ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ, ਸਾਨੂੰ ਲੱਗਦਾ ਹੁੰਦਾ ਕਿ ਇਹ ਮੇਰੇ ਲਈ ਕੋਈ ਇਨਸਾਨ ਨਹੀਂ ਕਰ ਸਕਦਾ। ਤੇ ਜਦੋਂ ਅਸੀਂ ਉਸ ਗੱਲ ਲਈ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ, ਸਾਡੀ ਜ਼ਿੰਦਗੀ 'ਚ ਉਹ ਕੰਮ ਹੁੰਦਾ ਆ, ਤਾਂ ਸਾਡਾ ਫੇਥ ਸਟਰੋਂਗ ਹੁੰਦਾ ਆ। ਹਾਲੇਲੂਇਆ। ਇਸ ਲਈ don't worry, ਅਸੀਂ ਆਪਣੇ ਹਾਲਾਤਾਂ ਲਈ ਚਿੰਤਾ ਨਹੀਂ ਕਰਨੀ, ਚਾਹੇ ਜੋ ਕੁਛ ਮਰਜ਼ੀ ਹਾਲਾਤ ਆ, ਚਾਹੇ ਜਿੰਨੀ ਮਰਜ਼ੀ ਕਾਲੀ ਗੂੜ੍ਹੀ ਰਾਤ ਹੋਈ ਆ, ਪਰਮੇਸ਼ਰ ਦਿਨ ਚਾੜ੍ਹਨ ਵਾਲਾ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬਸ ਪਰਮੇਸ਼ਰ ਦੇ ਵਿੱਚ ਬਣੇ ਰਹੋ, ਸਮੇਂ ਦੀ ਵੇਟ ਕਰੋ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਆ ਕਿ ਧਰਮੀ ਜਨ ਜਿਹੜਾ ਹੈ ਨਾ, ਉਹ ਪਰਮੇਸ਼ਰ ਕਹਿੰਦਾ ਆਪਣੇ ਸਮੇਂ 'ਤੇ ਫਲ ਲੈ ਕੇ ਆਉਂਦਾ, ਉਹ ਆਪਣੀ ਰੁੱਤ ਸਿਰ ਫਲ ਦਿੰਦਾ ਆ। ਪਰਮੇਸ਼ਰ ਨੂੰ ਪਤਾ ਆ ਤੈਨੂੰ ਕਦੋਂ ਬਲੈਸਿੰਗ ਦੇਣੀ ਆ। ਹਾਲੇਲੂਇਆ। ਇਸ ਲਈ ਹਰ ਹਾਲਾਤ ਲਈ ਪਰਮੇਸ਼ਰ ਦਾ ਧੰਨਵਾਦ ਕਰੋ, ਹਰ ਇੱਕ ਹਾਲਾਤ ਲਈ। ਹਾਲੇਲੂਇਆ। ਹੁਣ ਅਸੀਂ ਇਸ ਪਰਮੇਸ਼ਰ ਦੇ ਬਚਨ ਦੇ ਦੁਆਰਾ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ। ਸਾਮਰਥੀ ਜਿੰਦਾ ਪਰਮੇਸ਼ਰ, ਤੇਰਾ ਧੰਨਵਾਦ ਹੋ, ਤੇਰਾ thanks ਹੋਵੇ ਮੇਰੇ ਖੁਦਾਵੰਦਾ। ਇਹਨਾਂ ਹਾਲਾਤਾਂ ਲਈ ਤੇਰਾ ਧੰਨਵਾਦ ਹੋਵੇ ਮੇਰੇ ਖੁਦਾ, ਕਿਉਂਕਿ ਪਰਮੇਸ਼ਰ ਤੇਰੇ ਬਚਨ ਦੇ ਵਿੱਚ ਲਿਖਿਆ, ਜਿਸ ਤਰ੍ਹਾਂ ਮੇਰੇ ਪਰਮੇਸ਼ਰ ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ ਆਉਂਦਾ ਆ, ਉਹ ਕਦੇ ਦਿਨ ਕਦੇ ਚੇਤਾ ਨਹੀਂ ਭੁੱਲਦਾ ਆਉਣ ਦਾ, ਨਾ ਕਦੇ ਰਾਤ ਭੁੱਲਦੀ ਆ। ਇਸੇ ਤਰ੍ਹਾਂ ਮੇਰੇ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਹਾਲਾਤ ਸੇਮ ਨਹੀਂ ਰਹਿਣਗੇ, ਦੁੱਖ ਜਾਣਗੇ ਤੇ ਤੇਰੀ ਬੜੀ ਮਹਿਮਾ ਪ੍ਰਗਟ ਹੋਵੇਗੀ। ਪਰਮੇਸ਼ਰ, ਤੇਰਾ ਧੰਨਵਾਦ ਹੋ। ਬਸ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਤੇਰੇ ਪੁੱਤਰ ਯਿਸੂ ਮਸੀਹ ਦੇ ਨਾਮ ਦੇ ਵਿੱਚ, ਮੇਰੇ ਖੁਦਾ, ਸਾਨੂੰ ਖੜ੍ਹੇ ਰਹਿਣ ਦੇ ਲਈ ਸਾਮਰਥ ਦੇ, ਸਾਨੂੰ ਬਲ ਦੇ ਮੇਰੇ ਪਿਤਾ ਪਰਮੇਸ਼ਰ। ਅਸੀਂ ਤੇਰੇ ਬਚਨ ਨੂੰ ਥਾਮ ਕੇ, ਤੇਰੇ ਬਚਨ ਨੂੰ ਲੈ ਕੇ ਅੱਗੇ ਵਧਦੇ ਜਾਈਏ ਮੇਰੇ ਖੁਦਾ। ਅਸੀਂ ਵਿਸ਼ਵਾਸ ਕਰਦੇ ਸੀ ਬਹੁਤ ਜਲਦੀ ਬਹੁਤ ਵੱਡੀ ਗਵਾਹੀ ਨਾਲ ਆਵਾਂਗੇ। ਹਾਂ ਪਰਮੇਸ਼ਰ, ਸਾਡਾ ਫਲ ਲੈ ਕੇ ਆਉਣ ਦਾ ਸਮਾਂ ਆ ਚੁੱਕਾ ਯਿਸੂ ਮਸੀਹ ਦੇ ਨਾਮ 'ਚ। ਆਮੀਨ, ਆਮੀਨ। Hallelujah. Thank you, Jesus.